ਚੱਲ ਪਿਆ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਮੇਰੇ YouTube ਮਿੱਤਰ ਪਿਆਰੇ, ਫੈਮਿਲੀ ਕਿਵੇਂ ਆ, ਠੀਕ ਹੋ? ਅੱਜ ਦੇ ਆਵਾਂਗੇ ਚੰਡੀਗੜ੍ਹ। ਹਾਂਜੀ ਭਤੀਜ ਭਤੀਜੀਓ, ਆਹ ਮਖਾਣੇ ਨੇ, ਦੇਖ ਲਓ, ਆਹ ਤੁਹਾਨੂੰ ਪਤਾ ਹੋਊਗਾ, ਇਹਨੂੰ ਖਾਇਆ ਕਰੋ ਸਵੇਰੇ ਰੋਜ਼ 8, 10, 12 ਪੀਸ, ਇਹਦੇ ਨਾਲ ਹੱਡੀਆਂ ਲਈ ਠੀਕ ਰਹਿੰਦੇ ਨੇ ਆਹ। ਠੀਕ ਆ ਜੀ, ਬਾਕੀ ਲਵ you all. Sat Sri ਅਕਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਰੋਟੀ ਖਾ ਕੇ ਚੱਲਦੇ ਆਂ ਫਤਿਹਗੜ੍ਹ ਸਾਹਿਬ, ਫਿਰ ਚੰਡੀਗੜ੍ਹ। ਆਹ ਨਾ ਫੁੱਲ ਮਖਾਣੇ ਨੇ, ਆਹ ਫੁੱਲ ਮਖਾਣੇ, ਇਹਨਾਂ ਨੂੰ ਨਾ ਦੇਸੀ ਘਿਓ ਦੇ, ਮਤਲਬ ਦੇਸੀ ਘਿਓ ਦੇ ਵਿੱਚ ਇਹਨਾਂ ਨੂੰ ਫਰਾਈ ਕਰ ਲੈਣਾ ਹੈ ਮਖਾਣਿਆਂ ਨੂੰ, ਤੇ ਫਿਰ ਆਹ ਇਹੋ ਜਿਹੇ ਬਣਦੇ ਨੇ। ਆਹ ਦਿਖਾਇਓ ਇੱਥੇ ਆ ਕੇ ਮਾੜਾ ਜਿਹਾ ਕੋਲ ਨੂੰ ਕੈਮਰਾ, ਇਹੋ ਜਿਹੇ ਬਣਦੇ ਨੇ ਆਹ। ਆਹ ਜ਼ਰੂਰ ਸਵੇਰੇ ਯਾਰ ਤੁਸੀਂ, ਚਾਹੇ ਸ਼ਾਮ ਨੂੰ, ਜਦ ਵੀ ਤੁਹਾਡਾ ਜੀ ਕਰਦਾ ਏ, ਆਹ 12, 13 ਖਾ ਲਏ ਆਹ। ਇੱਕ ਤਾਂ ਖਾਣ ਨੂੰ ਸਵਾਦ ਨੇ, ਜਿਵੇਂ ਆਪਾਂ ਖਿੱਲਾਂ ਖਾਂਦੇ ਹੁੰਦੇ ਆ, ਉਹੋ ਜਿਹਾ ਹੀ ਟੇਸਟ ਆ। ਇਹਦੇ ਨਾਲ ਆਪਣੀਆਂ ਹੱਡੀਆਂ ਹੁੱਡੀਆਂ ਮਜ਼ਬੂਤ ਰਹਿੰਦੀਆਂ ਹੈਗੀਆਂ ਨੇ ਤੇ ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈਗਾ। ਠੀਕ ਆ ਮਿੱਤਰ ਪਿਆਰਿਓ, ਤੇ ਚਲੋ ਹੁਣ ਰੋਟੀ ਖਾ ਕੇ ਚੱਲਦੇ ਆ ਚੰਡੀਗੜ੍ਹ ਨੂੰ। ਲਵ you. ਮਤਲਬ ਦੁੱਧ ਨਾਲ ਵੀ ਖਾਧੇ ਜਾਂਦੇ ਨੇ ਯਾਰ ਆਹ। ਹਾਂਜੀ, ਮੂੰਗੀ ਮਸਰੀ ਬਣੀ ਆ ਅੱਜ, ਖਾ ਕੇ ਚੱਲਦੇ ਆ ਸ਼ਹਿਰ। ਆਜੋ ਜੀ, ਖਵਾ ਦਈਏ ਤੁਹਾਨੂੰ ਰੋਟੀ। ਲਓ। ਹਾਂ ਪੁੱਤ ਟੌਮ, ਕੀ ਕਰਦਾ ਮੇਰਾ ਲਾਡੂ? ਤੇ ਉਹ ਟਿੰਮੀ ਬੈਠੀ। ਚੰਡੀਗੜ੍ਹ ਚੱਲਦੇ ਆਂ ਜੀ, ਹੁਣ ਆਪਾਂ ਤੁਰਨ ਲੱਗੇ ਆਂ। ਚੱਲਦੇ ਆਂ ਜੀ ਚੰਡੀਗੜ੍ਹ ਨੂੰ। ਮੋਹਾਲੀ ਪਹੁੰਚ ਗਏ ਜੀ ਆਪਾਂ। ਆਪਾਂ ਨਾ ਸੱਤ ਫੇਸ ਗੱਡੀ ਖੜ੍ਹਾ ਦੇਣੀ ਆ ਅੱਗੇ ਵਾਂਗੂ। ਉੱਥੇ ਗੱਡੀ ਖੜ੍ਹਾ ਕੇ ਉੱਥੋਂ ਕੋਈ ਕੈਬ ਲੈ ਕੇ ਜਾਂ ਥ੍ਰੀ ਵੀਲਰ ਲੈ ਕੇ ਯੂਨੀਵਰਸਿਟੀ ਜਾਵਾਂਗੇ ਤੇ ਉੱਥੋਂ ਵਾਪਸੀ ਤੇ ਕੈਬ ਕਰ ਲਾਂਗੇ। ਮੋਹਾਲੀ ਆ ਗਏ ਆਪਾਂ, ਚੰਡੀਗੜ੍ਹ ਚੱਲਦੇ ਆਂ। ਮੋਹਾਲੀ ਆ ਗਏ ਆਪਾਂ ਦੋਸਤੋ, ਹੁਣ ਚੱਲਦੇ ਆਂ ਆਪਾਂ ਚੰਡੀਗੜ੍ਹ ਨੂੰ। ਹਾਂਜੀ, ਥ੍ਰੀ ਵੀਲਰ 'ਚ ਬਹਿ ਗਏ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ।
ਫੋਟੋ ਟੈਗ ਕਰ ਚਾਚੇ ਨਾਲ ਖਿੱਚ ਕੇ ਕਹਿੰਦਾ।
ਹਾਂ ਜੀ, ਚੰਡੀਗੜ੍ਹ ਆਏ ਵੇ ਆ ਜੀ, ਪੰਜਾਬੀ ਯੂਨੀਵਰਸਿਟੀ। ਚਾਹ ਪੀ ਰਹੇ ਆ ਹੁਣ। ਆਹ ਆਪਣਾ ਭਤੀਜ। ਵਧੀਆ ਚੱਲ ਰਿਹਾ?
ਹਾਂਜੀ ਹਾਂ ਚਾਚਾ, ਸਭ ਵਧੀਆ ਚੱਲਦਾ।
ਨਾ ਨਾ, ਠੀਕ ਆ, ਵਧੀਆ ਹੀ ਚਾਹੀਦਾ ਭਤੀਜ। ਹਾਂਜੀ, ਉੱਧਰ ਜਾ ਆਏ ਜੀ ਅਸੀਂ ਜਿੱਥੇ ਪ੍ਰੋਟੈਸਟ ਹੋ ਰਿਹਾ ਆ, ਆਪਣੇ ਭਤੀਜ ਨੇ। ਤੇ ਹੁਣ ਅਸੀਂ ਇੱਧਰ ਨੂੰ ਆ ਗਏ ਸਟੂਸੀ ਵਾਲੀ ਸਾਈਡ ਗੇੜਾ ਕੱਢਣ ਕਿ ਆਏ ਆ, ਚੱਲ ਹੁਣ ਗੇੜਾ ਤਾਂ ਕੱਢ ਲਈਏ। ਮਾਹੌਲ ਠੀਕ ਆ ਯਾਰ। ਤੇ ਸਾਰਿਆਂ ਨੂੰ ਬੇਨਤੀ ਯਾਰ, ਜਦੋਂ ਵੀ ਆ ਜਵਾਕ ਬੁਲਾਉਣਗੇ ਯਾਰ, ਸਾਥ ਦਿਓ ਇਹਨਾਂ ਦਾ।
ਆਪਦੇ ਉਹ ਵੀ ਨਹੀਂ ਨਾ ਸੋਚਦੇ ਜਵਾਕ ਵੀ।
ਹੂੰ।
ਹਾਂ ਜੀ, ਭਤੀਜ ਕਹਿੰਦੇ ਰੋਟੀ ਖਾਣੀ ਆ ਇੱਥੇ, ਕਹਿੰਦੇ ਵਧੀਆ ਹੁੰਦੀ ਆ ਇੱਥੇ ਦੀ ਟੂਸੀ ਦੀ, ਟੂਸੀ ਦੀ ਆ।
ਹਾਂਜੀ।
ਹਾਂਜੀ, ਚੰਡੀਗੜ੍ਹ ਆਏ ਵੇ ਆ ਜੀ, ਆ ਭਤੀਜ ਮਿਲ ਗਏ ਆਪਣੇ। ਹੋਰ ਦੱਸੋ ਮੁੰਡਿਓ, ਠੀਕ ਆ ਗੱਲਬਾਤ?
ਚੜ੍ਹਦੀ ਕਲਾ
ਠੀਕ ਆ, ਠੀਕ ਆ। ਆਹ ਆਪਣੇ ਅੰਬਾਲੇ ਵਾਲੇ ਭਤੀਜ ਨੇ ਯਾਰ, ਇੱਥੇ ਉਹ ਪੜ੍ਹਦੇ ਹੈਗੇ ਨੇ। ਹੋਰ ਗੱਲਬਾਤ ਕੋਈ ਨਵੀਂ ਤਾਜੀ?
ਨਵੀਂ ਤਾਜ਼ੀ ਬਸ ਉਹੀ ਪ੍ਰੋਟੈਸਟ ਚੱਲ ਰਿਹਾ ਕਰ ਰਹੇ ਆ ਆਪਣਾ ਪੂਰਾ ਪ੍ਰਦਰਸ਼ਨ
ਠੀਕ ਆ, ਠੀਕ ਆ। ਆ ਦਿਓ ਆ ਪਿਆ ਆ ਰੋਕਦੇ ਭਤੀਜ। ਹਾਂਜੀ, ਹੁਣ ਉਧਰ ਨੂੰ ਜਾਂਦੇ ਆ ਅਸੀਂ। ਕਿਹੜੀ ਆ ਉਹ?
ਵੀਸੀ ਦਫ਼ਤਰ, ਕੈਮਿਸਟਰੀ ਕੰਟੀਨ।
Chemistry canteen. ਮਾਰ ਲੂੰ ਗੇੜਾ ਤੇਰੇ ਨਾਲ ਮੈਂ 26 26 ਨੂੰ ਇੱਥੇ ਮੈਂ ਰਹਿਣਾ ਏ, ਆਪਾਂ ਮਾਰਾਂਗੇ। ਆ ਭਤੀਜ ਨਾਲ ਵਾਅਦਾ ਕਰਿਆ, ਕਹਿੰਦਾ ਗੇੜਾ ਲਾਉਣਾ ਚਾਚੇ, ਅਗਲੀ ਵਾਰ ਤੇਰੇ ਨਾਲ ਗੇੜਾ ਪੱਕਾ।
ਇਹਦੇ ਚ
ਹੁਣ ਹਨੇਰਾ ਹੋ ਜੂ ਮੈਨੂੰ, ਹੋਰ ਕੋਈ ਗੱਲ ਨਹੀਂ ਹੈਗੀ। ਹਾਂਜੀ, ਹੁਣ ਚੰਡੀਗੜ੍ਹ ਤੋਂ ਚੱਲਦੇ ਆ ਜੀ ਪਿੰਡ ਨੂੰ। ਮੋਹਾਲੀ ਗੱਡੀ ਖੜੀ ਆ ਮੇਰੀ ਸੱਤ ਫੇਸ ਆ। ਹੁਣ ਭਤੀਜ ਆਪਣਾ ਆਪਾਂ ਨੂੰ ਮੋਹਾਲੀ ਛੱਡ ਕੇ ਆਊਗਾ ਸੱਤ ਫੇਸ, ਤੇ 26 ਨੂੰ ਕੋਸ਼ਿਸ਼ ਕਰਾਂਗੇ ਯਾਰ ਆਉਣ ਦੀ, ਠੀਕ ਆ ਨਾ? ਹਾਂਜੀ, ਸਤਿ ਸ੍ਰੀ ਅਕਾਲ ਜੀ। ਚੰਡੀਗੜ੍ਹ ਖੜੇ ਆ, ਹੁਣ ਮੋਹਾਲੀ ਨੂੰ ਜਾਣ ਲੱਗਿਆ ਸੀ। ਆ ਮੇਰੇ ਭਤੀਜ ਆ ਗਏ ਬਠਿੰਡੇ ਤੋਂ ਤੇ ਇੱਥੇ ਉਹ ਪੜ੍ਹਦੇ ਹੈਗੇ ਨੇ ਯੂਨੀਵਰਸਿਟੀ। ਹੋ ਠੀਕ ਹੋ?
ਵਧੀਆ ਵਧੀਆ ਜੀ, ਵਧੀਆ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ।
ਬਸ ਠੀਕ ਆ, ਓਕੇ ਚਾਹੀਦੀ ਆ। ਹੋਰ ਦੱਸੋ ਗੱਲਬਾਤ, ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ ਜੀ, ਤੁਸੀਂ ਦੱਸੋ ਤੁਹਾਡੇ ਬਾਰੇ।
ਨਾ, ਹੁਣ ਮੈਂ ਚੱਲਿਆ ਸੀ ਭਤੀਜ ਪਿੰਡ ਨੂੰ। ਹਾਂਜੀ, ਹੁਣ ਮੋਹਾਲੀ ਨੂੰ ਚੱਲੇ ਆ, ਭਤੀਜ ਛੱਡਣ ਚੱਲੇ ਨੇ, ਉੱਥੋਂ ਗੱਡੀ ਚੱਕਾਂਗੇ, ਫਿਰ ਚੱਲਾਂਗੇ ਪਿੰਡ ਨੂੰ।
ਪਿੱਛੇ ਨੂੰ ਰਸਤਾ ਹੈਗਾ ਜੀ ਇੱਕ।
ਅੱਛਾ, ਹਾਂਜੀ, ਮੋਹਾਲੀ ਆ ਗਿਆ ਜੀ ਮੈਂ, ਗੱਡੀ ਇਹ ਖੜੀ ਆ ਆਪਣੀ, ਤੇ ਆ ਭਤੀਜ ਆਪਣੇ ਨਾਲ ਛੱਡਣ ਆ ਗਿਆ ਸੀ ਮੈਨੂੰ ਗੱਡੀ 'ਚ, ਕਹਿੰਦਾ ਚਾਚੇ ਛੱਡੇ ਆਉਣਾ ਮੈਂ।
ਨਾ ਨਾ, ਮਿਲਟ ਉਰੇ ਕਿਤੇ ਨਹੀਂ ਮਿਲਦਾ ਹੈਗਾ, ਮਿਲਟਰੀ ਆ ਮੈਂ ਯੂਨੀਵਰਸਿਟੀ ਦਾ ਹੀ।
ਤੇ ਆ ਵੀ ਭਤੀਜ ਨੇ ਆਪਣੇ। ਤੁਸੀਂ ਮੋਹਾਲੀ ਤੋਂ ਮੁੰਡਿਓ?
ਹਾਂਜੀ ਹਾਂਜੀ।
ਖਾਸ ਮੋਹਾਲੀ ਤੋਂ?
ਹਾਂਜੀ ਹਾਂਜੀ, ਮੋਹਾਲੀ ਤੋਂ ਹੀ ਹੈ।
ਠੀਕ ਆ, ਠੀਕ ਆ। ਆ ਭਤੀਜ ਮਿਲੇ ਨੇ। ਹੋਰ ਦੱਸੋ ਮੁੰਡਿਓ, ਓਕੇ ਆ ਰਿਪੋਰਟ?
ਵਧੀਆ ਜੀ, ਵਧੀਆ ਜੀ, ਵਧੀਆ।
ਖਾਣਾ ਖੂਣਾ ਤਾਂ ਨਹੀਂ ਕੁਛ?
ਨਾ ਨਾ।
ਠੀਕ ਆ, ਠੀਕ ਆ ਪੁੱਤ। ਮੈਂ ਕਿਹਾ ਯਾਰ ਮੈਂ ਕੈਬ ਕਰਨੀ ਆ, ਜਿਹੜੀ ਬਰਾਬਰ ਸਕਾਰਪੀਓ ਗੱਡੀ ਖੜੀ ਆ। ਭਤੀਜ ਕਹਿੰਦਾ ਨਹੀਂ ਚਾਚੇ, ਅਸੀਂ ਤੈਨੂੰ ਛੱਡ ਕੇ ਆਵਾਂਗੇ ਮੋਹਾਲੀ। ਹੁਣ ਛੱਡ ਕੇ ਆ ਵਾਪਸ ਚੰਡੀਗੜ੍ਹ ਜਾ ਰਹੇ ਨੇ ਯੂਨੀਵਰਸਿਟੀ, ਤੇ ਮੈਂ ਚੱਲਦਾ ਹੁਣ ਉਧਰੋਂ ਲਾਣੇਦਾਰ ਵਾਸਤੇ ਮਾੜੀ ਮੋਟੀ ਫਿਸ਼ ਲੈ ਚੱਲਦੇ ਆ। ਹੁਣ ਆਏ ਵੇ ਤਾਂ ਹੈਗੇ ਆ ਮੋਹਾਲੀ, ਨਾਲੇ ਟਿੰਮੀ ਹੁਣੀ ਖਾ ਲੈਣਗੇ, ਫਿਰ ਚੱਲਾਂਗੇ ਆਪਾਂ ਪਿੰਡ ਨੂੰ ਚੱਲਦੇ ਆ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਵਾ ਰਹੇ ਹਾਂ ਗੱਡੀ 'ਚ, ਡੀਜ਼ਲ ਪਵਾ ਕੇ ਚੱਲਦੇ ਆ ਫਿਰ। ਹਾਂਜੀ, ਵਾਪਸ ਜਾ ਰਿਹਾ ਸੀ ਪਿੰਡ ਨੂੰ ਤੇ ਆ ਮੇਰੇ ਭਤੀਜ ਮਿਲ ਗਏ, ਰੋਕ ਲਿਆ ਇਹਨਾਂ ਨੇ। ਠੀਕ ਹੋ ਯਾਰ?
ਹਾਂਜੀ, ਵਧੀਆ
ਹਾਂਜੀ ਠੀਕ ਹੈ
ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ
ਜੀ।
ਜੀ।
ਨੌਵੀਂ, ਮੈਂ ਨੌਵੀਂ ਚ ਜੀ।
ਨੌਵੀਂ ਚ ਜੀ।
ਤੂੰ?
ਆ ਵੀ
ਨੌਵੀਂ ਚ ਜੀ, ਨੌਵੀਂ।
ਠੀਕ ਆ, ਠੀਕ ਆ।
ਨੌਵੀਂ ਜੀ।
ਦੱਬ ਕੇ ਪੜ੍ਹਾਈ ਕਰੋ ਯਾਰ,
ਹਾਂਜੀ, ਵਧੀਆ।
ਹਾਂਜੀ ਹਾਂਜੀ।
ਤੇ ਮੰਮੀ ਡੈਡੀ ਦਾ ਕਹਿਣਾ ਮੰਨਿਆ ਕਰੋ।
ਹਾਂਜੀ।
ਹਾਂਜੀ ਹਾਂਜੀ।
ਜੇ ਕੋਈ ਮਾੜਾ ਮੋਟਾ ਖਾਂਦਾ ਪੀਂਦਾ ਹੁੰਦਾ ਉਹ ਤੋਂ ਦੂਰ ਰਿਹਾ ਕਰੋ ਯਾਰ, ਠੀਕ ਆ?
ਠੀਕ ਹੈ ਜੀ। ਹਾਂਜੀ।
ਬਾਕੀ ਲਵ ਜੂ ਆ ਤੁਹਾਨੂੰ ਪੂਰਾ।
ਤੁਹਾਨੂੰ ਵੀ।
ਹਾਂ, ਆ ਰਾਤ ਨੂੰ ਬਲੌਗ 'ਚ ਪਾਉਂਗਾ ਆਹ YouTube ਤੇ। ਹੋਰ ਦੱਸੋ ਗੱਲਬਾਤ?
ਬਸ ਵਧੀਆ ਜੀ।
ਹਾਂਜੀ, ਭਤੀਜਿਆਂ ਨੇ ਰੋਕ ਲਿਆ ਯਾਰ ਵਿਚਾਰਿਆਂ ਨੇ, ਬਾਗੇ ਹੁਣ ਮੋਟਰਸਾਈਕਲ ਤੇ ਸੀਗੇ। ਲਵ ਜੂ ਆ ਭਤੀਜਿਆਂ ਨੂੰ ਟਰੱਕ ਭਰ ਕੇ।
ਹਾਂਜੀ ਦੋਸਤੋ, ਸ਼ਾਮ ਵਾਲਾ ਸਮਾਨ ਲੈ ਲਿਆ ਆਪਾਂ ਚਿਕਨ, ਹੁਣ ਚੱਲਦੇ ਆਂ ਪਿੰਡ ਨੂੰ। ਤੇ ਫਾਦਰ ਸਾਹਿਬ ਦੇ ਵੀ ਦੋ ਤਿੰਨ ਫੋਨ ਆ ਗਏ, ਕਿਉਂਕਿ ਸ਼ਾਮ ਦਾ ਟਾਈਮ ਆ ਹੁਣ, ਪੁੱਛਦੇ ਤੀ ਕਿ ਕਿੱਥੇ ਕੁ ਆ ਗਿਆ। ਮੈਂ ਕਿਹਾ ਬਸ ਮੈਂ ਪਹੁੰਚਣ ਵਾਲਾ ਹੀ ਆ। ਹਾਂਜੀ, ਆ ਗਏ ਪਿੰਡ ਆਪਾਂ, ਹੁਣੇ ਆਏ ਆ। ਲਾਈਟ ਭੱਜੀ ਵੀ ਹੈਗੀ ਆ ਮਿੱਤਰ ਪਿਆਰਿਓ। ਵਧੀਆ ਗਿਆ ਦਿਨ ਤੇ ਇਹਨਾਂ ਵਾਸਤੇ ਅਫਗਾਨੀ ਲਿਆਇਆ ਸੀ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਬਹੁਤ ਵਧੀਆ ਦਿਨ ਗਿਆ ਅੱਜ ਬਹੁਤ। ਅੱਜ ਚੰਡੀਗੜ੍ਹ ਦੋਸਤ ਮਿੱਤਰ ਭਤੀਜ ਭਤੀਜੀਆਂ ਮਿਲੇ ਯਾਰ, ਮਿਲ ਕੇ ਤੁਹਾਨੂੰ ਬਹੁਤ ਹੀ ਖੁਸ਼ੀ ਹੋਈ। ਤੇ ਇਹਨੂੰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। Love you. ਆ ਜਾਓ, ਖਿਲਾ ਦਈਏ ਤੁਹਾਨੂੰ ਯਾਰ ਅਫਗਾਨੀ ਚਿਕਨ। ਹੋ ਠੀਕ ਹੋ ਜਿਗਰ ਦੇ ਟੋਟਿਓ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।